ਵਾਹਿਗੁਰੂ ਸਤਨਾਮ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਐਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਲ ਜਗ ਦੇ ਦਿਵ ਪਦਾਰਥਾਂ ਤੋਂ ਅੰਮ੍ਰਿਤ ਨਾਮ ਦੇ ਜੇਡ ਨਾ ਖਾਣਾ ਕੋਈ। ਔ ਨੀਤੀ ਬਾਨ ਨਾ ਰਾਮ ਰਘਬੀਰ ਜੈਸੇ, ਲక్ష్ਮਣ ਸੇਸ ਦੇ ਜੇਡ ਨਾ ਸਿਆਣਾ ਕੋਈ। ਜਿਹਦਾ ਭਿਕਸ਼ੂ ਆਪ ਭਗਵਾਨ ਬਣਿਆ, ਨਹੀਂ ਬਲਦਾਨੀ ਬਣ ਜਾਣਾ ਕੋਈ। ਔ ਪੰਜਵੇਂ ਗੁਰੂ ਦੇ ਵਾਂਗ ਦਰਬਾਰ ਸਿੰਘਾ, ਨਾ ਹੱਸ ਕੇ ਮੰਨੂਗਾ ਭਾਣਾ ਕੋਈ, ਨਾ ਹੱਸ ਕੇ ਮੰਨੂਗਾ ਭਾਣਾ ਕੋਈ।
ਸਾਰੇ ਜਾਪ ਤੋਂ ਗੁਰੂ ਦੀ ਯਾਦ ਵੱਡੀ, ਦਇਆ ਵੱਡੀ ਹੈ ਪਰ ਉਪਕਾਰ ਨਾਲੋਂ। ਭਾਵੇਂ ਕਿਤਨੇ ਵੇਦ ਗ੍ਰੰਥ ਪੜ੍ਹੀਏ, ਅਮਲ ਵੱਡਾ ਹੈ ਸੋਚ ਵਿਚਾਰ ਨਾਲੋਂ। ਵਿੱਚ ਆ ਗਏ ਨੇ ਸਤਕਾਰ ਸਾਰੇ, ਵਿੱਚ ਆ ਗਏ ਨੇ ਸਤਕਾਰ ਸਾਰੇ, ਬਚਨ ਮੰਨਣਾ ਵੱਡਾ ਸਤਕਾਰ ਨਾਲੋਂ। ਐਸਾ ਹੋਰ ਨੀ ਆਨੰਦ ਦਰਬਾਰ ਸਿੰਘਾ, ਇੰਤਜ਼ਾਰ ਮੇ ਆਨੰਦ ਦੀਦਾਰ ਨਾਲੋਂ, ਇੰਤਜ਼ਾਰ ਮੇ ਆਨੰਦ ਦੀਦਾਰ ਨਾਲੋਂ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਸੰਗਤ ਜੀ, ਹਾਜ਼ਰ ਨਾਜ਼ਰ ਸਤਿਗੁਰੂ ਗਿਆਰ੍ਹਵੀਂ ਜੋਤ ਤਖਤ ਛਤਰ ਚਮਨ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਰਹਿਨਮਾਈ ਦਾ ਆਪਾਂ ਆਨੰਦ ਮਾਣ ਰਹੇ ਹਾਂ। ਮਾਨਯੋਗ ਗੁਰੂ ਘਰ ਸਾਹਿਬ ਅੱਜ ਬਹੁਤ ਹੀ ਮਹਾਨ ਸਮਾਗਮ ਵਿਸਾਖੀ ਨੂੰ ਸਮਰਪਿਤ ਸਮਾਗਮਾਂ ਵਿੱਚ ਹਾਜ਼ਰੀ ਭਰ ਰਹੇ ਹਾਂ। ਗੁਰਮੁਖੋ ਭਾਗਾਂ ਵਾਲੇ ਆ।
ਕਹਿੰਦੇ ਨੇ ਜੀਵ ਜੱਗ ਸਰਾਂ ਮੁਸਾਫਰਾਂ ਦੀ, ਦਿਨ ਕੱਟ ਕੇ ਭਲੇ ਤੇ ਬੁਰੇ ਜਾਂਦੇ।
ਬੁਰੇ ਜਾਂਦੇ,
ਕਈ ਜੀਵ ਆ ਕੇ ਜਨਮ ਲੈਣ ਇੱਥੋਂ ਤੇ ਕਈ ਇਸ ਜਹਾਨ ਤੋਂ ਤੁਰੇ ਜਾਂਦੇ।
ਤੁਰੇ ਜਾਂਦੇ,
ਕਈ ਫਲਦੇ ਆ ਚੇਤ ਦੀ ਰੁੱਤ ਵਾਂਗੂ, ਪਰ ਬਹੁਤੇ ਵਾਂਗ ਪਤਾਸਿਆਂ ਖੁਰੇ ਜਾਂਦੇ। ਪਕੜ ਗੁਰੂ ਦੇ ਚਰਨ ਦਰਬਾਰ ਸਿੰਘਾ, ਇੱਥੋਂ ਮਨਮੁਖ ਬਹੁਤ ਨੁਗੁਰੇ ਜਾਂਦੇ।
ਨਗੁਰੇ ਜਾਂਦੇ।
ਅਸੀਂ ਨੁਗੁਰੇ ਨਹੀਂ ਜਾ ਰਹੇ ਹਾਂ, ਅਸੀਂ ਆਪਣੇ ਪੂਰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਲੜ ਪੱਲਾ ਫੜਿਆ ਹੋਇਆ ਹੈ। ਔਰ ਜਿਹੜਾ ਇਨਸਾਨ ਭਗਵਾਨ ਦੀ ਇਸ ਪਵਿੱਤਰ ਬਰਕਤ, ਸੱਚਖੰਡ ਦੇ ਦਰਗਾਹ ਦੇ ਵਾਸਤੇ ਨੂੰ, ਪਵਿੱਤਰ ਗੁਰਬਾਣੀ ਨੂੰ ਜੀਵਨ 'ਚ ਵਸਾਉਣ ਦੀ ਕੋਸ਼ਿਸ਼ ਕਰਦਾ, ਨਾਮ ਨਾਲ ਬਾਣੀ ਨਾਲ ਜੁੜ ਗਿਆ, ਸਾਨੂੰ ਜੀਵਨ ਜਾਚ ਜੀਵਨ ਸੇਧ ਦਿੰਦੇ ਨੇ ਸਤਿਗੁਰੂ ਜੀ, ਉਸ ਮੁਤਾਬਕ ਜੀਵਨ ਜਿਉਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਦੇ ਝੰਡੇ ਅਸਮਾਨਾਂ ਨੂੰ ਛੂਹਣ ਲੱਗੇ। ਆਓ ਪਹਿਲਾਂ ਬਹੁਤ ਹੀ ਪਿਆਰ ਸਹਿਤ ਸ੍ਰੀ ਗੁਰੂ ਪਾਤਸ਼ਾਹ ਜੀ ਦਾ ਜਸ। ਭਗਵਾਨ ਦਾਤਾ ਵਾਹਿਗੁਰੂ, ਤੁਹਾਡੀ ਕਿਰਪਾ ਮਿਹਰ ਦਾ ਕੋਈ ਅੰਤ ਨਹੀਂ ਹੈ। ਕਦੇ ਨੂੰ ਤਾਂ ਬਾਦਸ਼ਾਹ ਬਣਾ ਕੇ ਤਖਤ ਤੇ ਬਿਠਾ ਦਿੰਦਾ, ਕਿਤੇ ਨੂੰ ਗੱਦੀਓਂ ਲਾਹ ਕੇ ਭਿਖਾਰੀ ਬਣਾ ਦਿੰਦਾ।
ਹੂੰ
ਕਈ ਦੁਨੀਆ ਦੇ ਉੱਤੇ ਹੁਸਨ ਦੇ ਵੱਡੇ ਕੋਹਿਨੂਰ ਬਣ ਕੇ ਚਮਕਦੇ ਨੇ। ਕਿਸੇ ਨੂੰ ਬਰਕਤ ਇਹੋ ਜਿਹੀ ਬਖਸ਼ ਦਿੰਦਾ, ਉਹਦਾ ਹੁਨਰ ਐਡਾ ਵੱਡਾ ਸਾਰੀ ਦੁਨੀਆ ਨੂੰ ਰੌਸ਼ਨ ਕਰ ਦਿੰਦਾ।
ਵਾਹ।
ਆਓ ਪਿਆਰ ਸਹਿਤ ਸਤਿਗੁਰੂ ਦੀ ਬਰਕਤ, ਸਤਿਗੁਰੂ ਦੀ ਕਿਰਪਾ ਇਹ ਕਿਵੇਂ ਵਰਸਦੀ ਹੈ, ਕਿਵੇਂ ਜੀਵ ਕਿਵੇਂ ਜੀਵ ਆਤਮਾ ਜਨਮ ਲੈ ਕੇ ਸਤਿਗੁਰੂ ਦੀ ਬਖਸ਼ਿਸ਼ ਵਿੱਚ ਆ ਕੇ, ਬਰਕਤ ਵਿੱਚ ਆ ਕੇ ਪਿਆਰੋ ਰੱਬ ਦੀ ਬਰਕਤ ਪਾ ਸਕਦਾ। ਇਸ ਦੇਹੀ ਕੋ ਲੋਚੈ ਦੇਵ। ਮਨੁੱਖਾ ਦੇਹੀ ਨੂੰ ਦੇਵਤੇ ਵੀ ਲੋਚਦੇ ਆ। ਕਿਉਂ ਲੋਚਦੇ ਆ? ਕਿਉਂਕਿ ਕੇਵਲ ਤੇ ਕੇਵਲ ਇਨਸਾਨੀ ਜਾਮੇ ਵਿੱਚ ਇਨਸਾਨ ਨਾਮ ਜਪ ਸਕਦਾ, ਇਹਦੇ 'ਚ ਹੀ ਬਾਣੀ ਪੜ੍ਹ ਸਕਦਾ, ਸਤਸੰਗ ਸੇਵਾ ਕਰ ਸਕਦਾ, ਜਿਹਦੇ ਨਾਲ ਜੀਵਨ ਦੀ ਜਿਹੜੀ ਅਸਲ ਆਉਣ ਦੇ ਮਕਸਦ ਦੀ ਉਹ ਪੂਰੀ ਹੁੰਦੀ ਹੈ। ਤਿੰਨ ਤਰ੍ਹਾਂ ਦੇ ਰੋਗ ਆ ਪਿਆਰੋ, ਇੱਕ ਮਨ ਨੂੰ ਲੱਗਦਾ, ਇੱਕ ਸਰੀਰ ਨੂੰ ਲੱਗਦਾ, ਇੱਕ ਰੋਗ ਇਹੋ ਜਿਹਾ ਜਿਹੜਾ ਆਤਮਾ ਨੂੰ ਲੱਗਦਾ। ਆਤਮਾ ਨੂੰ ਕਿਹੜਾ ਰੋਗ ਲੱਗਦਾ? ਉਹ ਜਨਮ ਲੈ ਲਿਆ, ਮਰ ਗਏ, ਜੂਨਾਂ 'ਚ ਭਟਕਦੇ ਰਹੇ, ਚੁਰਾਸੀ ਦੇ ਚੱਕਰਾਂ 'ਚ ਪੈ ਗਏ। ਕਈ ਜਨਮ ਬੰਦਾ ਦਰਖਤਾਂ ਦੀ ਜੂਨੀ ਪੈਂਦਾ ਤੁਰਿਆ ਗਿਆ, ਕਈ ਵਾਰ ਜੀਵਾਂ ਦੀ ਜੂਨੀ 'ਚ ਪੈ ਗਿਆ। ਕਿਤੇ ਚੁਰਾਸੀ ਦੇ ਚੱਕਰ 'ਚੋਂ ਬੰਦ ਖਲਾਸ ਜੇ ਆਤਮਾ ਦੀ ਹੋਣੀ ਹੈ, ਇਸ ਰੋਗ ਦਾ ਖਾਤਮਾ ਜੇ ਹੋਣਾ ਹੈ ਤਾਂ ਪਵਿੱਤਰ ਗੁਰੂ ਦੇ ਜਸ ਤੋਂ, ਸਤਸੰਗ ਚੋਂ, ਬਾਣੀ ਚੋਂ ਹੋਣਾ। ਆਓ ਮੈਂ ਤਾਂ ਬਲਿਹਾਰ ਦਾਤਿਆ ਤੇਰਿਆਂ ਰੰਗਾਂ ਤੋਂ। ਇਹ ਜਥਾ ਭਾਈ ਸੁਖਰਾਜ ਸਿੰਘ ਮੱਲੇਆਣਾ, ਸਾਥੀ ਪਰਮਜੀਤ ਸਿੰਘ ਪੰਮਾ ਲੋਪੋ, ਸਵਰਨ ਸਿੰਘ ਪਿੰਡ ਰੋਡੇ ਔਰ ਕੁਲਵਿੰਦਰ ਸਿੰਘ ਜੀ ਵਾਨੇ ਤੁਹਾਡੇ ਚਰਨਾਂ 'ਚ ਕੁਝ ਸਮਾਂ ਹਾਜ਼ਰੀ ਭਰੇਗਾ। ਸੁਣੋ, ਕਹਿੰਦੇ ਨੇ ਦਾਤਾ ਡਰੀਏ ਤੇਰੀਆਂ ਕੁਦਰਤਾਂ ਤੋਂ, ਤੂੰ ਬਣੇ ਜਗਤ ਮੇ ਖੇਲ ਕਮਾਲ ਕਰਤੇ।
ਹੂੰ
ਕਦੇ ਕੰਗਲਿਆਂ ਦੇ ਸਿਰ ਤੇ ਤਾਜ ਰੱਖਦੇ, ਲਾ ਕੇ ਗੱਦੀਓਂ ਭੂਪ ਕੰਗਾਲ ਕਰਤੇ।
ਹੂੰ ਦਾਤਾ ਦੇ
ਦਾਤਾ ਜਿਸ ਤੋਂ ਬਦਲ ਗਈ ਨਿਗਾਹ ਤੇਰੀ, ਹੌਲੇ ਕੌਡੀਓਂ ਲੱਖਾਂ ਦੇ ਲਾਲ ਕਰਤੇ, ਜਿਹਨੂੰ ਪੁੱਛੇ ਨਾ ਕੋਈ ਦਰਬਾਰ ਸਿੰਘਾ ਪਾ ਕੇ ਨਜ਼ਰਾਂ ਨਜ਼ਰ ਨਿਹਾਲ ਕਰਤੇ। ਇਹ ਉਹ ਕਹਿਣਗੇ ਜੀ।
ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ ਨੂੰ, ਬੀਤ ਗਏ ਜੁਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਸਭ ਜੀਵ ਜੰਤ ਨੇ ਤੇਰੀ ਵਡਿਆਈ ਨੂੰ, ਧਰਤੀ ਆਕਾਸ਼ ਖਿਲਾਰੇ ਵੇਖਿਆ ਬਿਨਾਂ ਕੰਧਾਂ ਤੋਂ। ਮੈਂ ਤਾਂ ਬਲਿਹਾਰ ਦਾਤਿਆਂ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨ ਆਵੇ।
ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ਼ ਤੂੰ ਕੈਸੇ ਢੰਗ ਨਾਲ ਬਣਾਈ ਆਪੇ ਦਿਨ ਰਾਤ ਤੂੰ, ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ, ਤੇਰਾ ਦੱਸ ਲੇਖਾ ਕਿਵੇਂ ਸਕਦਾ ਉਤਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਬਣਾਉਣ ਵਾਲਿਆ।
ਉਹ ਕਿੱਥੇ ਦੱਸ ਬਹਿ ਕੇ ਦਾਤਾ ਘੜਿਆ ਸੰਸਾਰ ਨੂੰ, ਹਰ ਇੱਕ ਦੀ ਵੱਖੋ ਵੱਖਰੀ ਘੜਦਾ ਨਹਾਰ ਨੂੰ। ਲੱਤਾਂ ਬੇਗਿਣਤ ਲਾਤੀਆਂ ਕੀੜੇ ਕਮਿਆਰ ਨੂੰ, ਤੁਰਦੇ ਕਈ ਜੀਵ ਵਿਚਾਰੇ ਵੇਖਿਆ ਬਿਨਾਂ ਟੰਗਾਂ ਤੋਂ। ਮੈਂ ਤਾਂ ਬਲਿਹਾਰ ਦਾਤਿਆਂ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨ ਆਵੇ।
ਨਕਸ਼ੇ ਬਹਿ ਕਿੱਥੇ ਘੜਦਾ ਜੂਨ ਚੁਰਾਸੀ ਦੇ, ਪਿੱਛੇ ਤੂੰ ਮੌਤ ਖਿਲਾਰੀ ਦੁਨੀਆ ਦੀ ਝਾਕੀ ਦੇ, ਨਿੱਕੀ ਜੀ ਕੀੜੀ ਤੇਰੀ ਲਰਜੇ ਜੇ ਹਾਥੀ ਦੇ, ਚੱਲਦਾ ਨਾ ਜ਼ੋਰ ਕੋਈ ਵੇਖਿਆ ਵਿਚਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਬਣਾਉਣ ਵਾਲਿਆ।
ਓ ਮੰਨ ਗਿਆ ਮੈਂ ਤਾਂ ਦਾਤਾ, ਮੰਨ ਗਿਆ ਹਾਂ ਮੈਂ ਤਾਂ ਦਾਤਾ ਤੇਰਿਆਂ ਤਰਦੀਪਾਂ ਨੂੰ, ਆਪੇ ਅਮੀਰ ਬਣਾਵੇਂ ਆਪੇ ਗਰੀਬਾਂ ਨੂੰ, ਸਭਨਾਂ ਦੇ ਵੱਖੋ ਵੱਖਰੇ ਘੜਦਾ ਨਸੀਬਾਂ ਨੂੰ, ਗਲੀਆਂ ਵਿੱਚ ਰੁਲਦੇ ਵੇਖੇ ਸੋਹਣੇ ਬਦ ਚੰਦਾਂ ਤੋਂ, ਮੈਂ ਤਾਂ ਬਲਿਹਾਰ ਦਾਤਿਆਂ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨ ਆਵੇ।
ਕਈਆਂ ਨੂੰ ਸੂਰਤ ਦਿੱਤੀ ਸੋਹਣੀ ਵੱਧ ਫੁੱਲਾਂ ਤੋਂ, ਦੁੱਧ ਚਿੱਟੇ ਦੰਦ ਕਈਆਂ ਦੇ ਨਰਮੇ ਜਾਂ ਗੁੱਲਾਂ ਤੋਂ, ਕਈਆਂ ਨੂੰ ਕੋਝੇ ਕਰਿਆ ਡਾਚੀ ਜਾਂ ਬੁੱਲਾਂ ਤੋਂ, ਹੁੰਦਾ ਦੰਗ ਵੇਖ ਵੇਖ ਕੇ ਐਸੀ ਨਹਾਰ ਮੈਂ ਦੁਨੀਆ ਬਣਾਉਣ ਵਾਲਿਆ, ਤੈਥੋਂ ਬਲਿਹਾਰ ਮੈਂ ਦੁਨੀਆ ਬਣਾਉਣ ਵਾਲਿਆ।
ਉਹ ਕਈਆਂ ਨੂੰ ਦੇਹੀ ਦੇਵੇਂ ਸੁੰਦਰ ਨਰੋਗ ਤੂੰ, ਕਈਆਂ ਨੂੰ ਲਾਇਆ ਦਾਤਾ ਕੋੜ ਦਾ ਰੋਗ ਤੂੰ, ਕਈਆਂ ਦੀ ਵਿੱਚ ਕਿਸਮਤ ਦੇ ਲਿਖਦਾ ਵਾ ਜੋਗ ਤੂੰ, ਪ੍ਰੀਤਮ ਤੋਂ ਵਿਛੜ ਤੁਰ ਗਏ ਰਾਂਝੇ ਜੋ ਚੰਗਾ ਤੋਂ, ਮੈਂ ਤਾਂ ਬਲਿਹਾਰ ਦਾਤਿਆਂ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨ ਆਵੇ।
ਕਈਆਂ ਦੀ ਕਿਸਮਤ ਦੇ ਵਿੱਚ ਲਿਖ ਕੇ ਤੇ ਰਾਜ ਤੂੰ ਵੱਧ ਕੰਗਾਲਾਂ ਤੋਂ ਵੀ ਕਰਦਾ ਬਰਬਾਦ ਤੂੰ, ਜਿੰਦਾ ਦਲੀਪ ਵਿਚਾਰੇ ਕੀਤੇ ਮੁਹਤਾਜ ਤੂੰ, ਕਹਿੰਦਾ ਜਰਨੈਲ ਕਵੀਸਰਾ ਜਿੱਤ ਕੇ ਗਿਆ ਹਾਰ ਮੈਂ,
ਦੁਨੀਆ ਬਣਾਉਣ ਵਾਲਿਆਂ ਤੈਥੋਂ ਬਲਿਹਾਰ ਮੈਂ, ਬਣਾਉਣ ਵਾਲਿਆਂ।
ਤੈਥੋਂ ਬਲਿਹਾਰ ਮੈਂ ਦੁਨੀਆ ਬਣਾਉਣ ਵਾਲਿਆ।
ਬਹੁਤ ਸਾਰੇ ਗੁਰਮੁਖ ਵੀਰ, ਬੀਬੀਆਂ, ਭੈਣਾਂ, ਗੁਰੂ ਘਰ ਦੇ ਦਰਬਾਰ ਨੂੰ ਪਿਆਰ ਕਰਨ ਵਾਲੇ, ਉਹਨਾਂ ਵੱਲੋਂ ਸਟੇਜ ਦਾ ਮਾਣ, ਇਤਿਹਾਸ ਦਾ ਮਾਣ ਮਾਇਆ ਨਾਲ ਕੀਤਾ ਜਾਵੇ। ਸਤਿਗੁਰੂ ਹੋਰ ਚੜ੍ਹਦੀ ਕਲਾ, ਹੋਰ ਬਰਕਤਾਂ ਬਖਸ਼ਿਸ਼ ਕਰਨ। ਸਾਰੇ ਹੀ ਨਗਰ ਇਲਾਕੇ ਅਕਾਲਗੜ੍ਹ ਦੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਗੁਰਦੁਆਰਾ ਸਾਹਿਬ ਸਮਾਗਮ ਚੱਲ ਰਹੇ ਹਨ ਔਰ ਗੁਰੂ ਇਤਿਹਾਸ ਸਤਸੰਗ ਸਰਵਣ ਕਰਨਾ ਹੈ। ਆਪਣੇ ਕੀਮਤੀ ਕੰਮਾਂ ਕਾਰਾਂ ਚੋਂ ਸਮਾਂ ਕੱਢ ਕੇ ਘੰਟਾ ਡੇਢ ਘੰਟਾ ਜ਼ਰੂਰ ਭਾਈ ਗੁਰੂ ਘਰ ਵਿੱਚ ਹਾਜ਼ਰੀ ਲਵਾਓ। ਆਪ ਪਿਆਰ ਸਹਿਤ ਸਰਵਣ ਕਰਿਓ। ਭਗਵਾਨ ਦੀ ਬਰਕਤ ਇਹੋ ਜਿਹੀ ਹੈ, ਉਹਨੂੰ ਇੱਕ ਰਸਨਾ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਜੇ ਦਸਵੇਂ ਸਤਿਗੁਰੂ ਜੀ ਦਾ ਜੀਵਨ ਵੇਖੀਏ, ਅੱਜ ਆਪਾਂ ਉਹਨਾਂ ਦਾ ਮਹਾਨ ਕੀਰਤੀਮਾਨ ਖਾਲਸਾ ਸਾਜਣਾ ਦਿਵਸ ਮਨਾ ਰਹੇ ਹਾਂ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸਤਿਗੁਰੂ ਜੀ ਨੇ ਸਾਨੂੰ ਇੱਕ ਕਾਇਰਾਂ ਦੀ ਜੂਨੀ ਚੋਂ ਕੱਢ ਕੇ ਇੱਕ ਸੂਰ ਵੀਰਾਂ ਦੀ ਜੂਨੀ ਵਿੱਚ ਪਾਇਆ, ਅੰਮ੍ਰਿਤ ਦੀ ਦਾਤ ਬਖਸ਼ ਕੇ ਗਿੱਦੜਾਂ ਤੋਂ ਸ਼ੇਰ ਬਣਾਇਆ। ਔਰ ਜਿਹੜੇ ਇੱਕ ਸੌ ਸਤਾਈ ਜਾਤਾਂ ਵਿੱਚ ਮਨੂਵਾਦੀਆਂ ਨੇ ਸਮਾਜ ਨੂੰ ਵੰਡ ਰੱਖਿਆ ਸੀ,
ਹੂੰ ਬਾਬੀ ਜਿਉਂਦਾ ਰਹੇ।
ਉਹਨਾਂ ਸਾਰਿਆਂ ਨੂੰ ਇੱਕ ਕਰਨ ਵਾਸਤੇ ਸਤਿਗੁਰੂ ਜੀ ਨੇ ਖੰਡੇ ਦੀ ਪਹੁਲ ਛਕਾਈ।
ਹੂੰ
ਤੇਰੇ ਮਨ 'ਚ ਇਹ ਨਾ ਰਹਿ ਜੇ ਵੀ ਇਹ ਹੋਰ ਹੈ ਮੈਂ ਹੋਰ ਹਾਂ। ਮੇਰ ਤੇਰ ਖਤਮ ਕਰਨ ਵਾਸਤੇ ਸਤਿਗੁਰੂ ਜੀ ਨੇ ਸੰਕਲਪ ਦਿੱਤਾ, ਅੰਮ੍ਰਿਤ ਦੀ ਦਾਤ ਬਖਸ਼ੀ, ਬਰਕਤਾਂ ਬਖਸ਼ੀਆਂ ਔਰ ਗਿੱਦੜਾਂ ਤੋਂ ਸ਼ੇਰ ਬਣਾਏ। ਉਹਨਾਂ ਦੇ ਜੀਵਨ ਨੂੰ ਥੋੜਾ ਜਿਹਾ ਜੇ ਆਪਾਂ ਵੇਖੀਏ ਨਾ ਗਹੁ ਨਾਲ, ਇੱਕ ਤੁਹਾਨੂੰ ਮੈਂ ਕਮਾਲ ਦੀ ਗੱਲ ਦੱਸਦਾ। ਜਿਹੜਾ ਇਨਸਾਨ ਸਤਸੰਗ ਵਿੱਚ ਆਉਂਦਾ ਨਾ, ਜਿਹੜਾ ਇਨਸਾਨ ਆ ਲਿਟਰੇਚਰ ਪੜ੍ਹਦਾ, ਕਿਤਾਬਾਂ ਪੜ੍ਹਦਾ, ਇਤਿਹਾਸ ਪੜ੍ਹਦਾ, ਉਹਦੇ ਬੰਦੇ ਦੇ ਮਨ ਚੋਂ ਭੈ ਦੂਰ ਹੋ ਜਾਂਦਾ। ਭੈ ਭੈ ਕਾਹਦਾ? ਅੰਮ੍ਰਿਤ ਛਕਣ ਵਾਲਾ ਇਨਸਾਨ ਉਹ ਉਹ ਰਸਤਾ ਫੜ ਲੈਂਦਾ ਜਿਹਦਾ ਅਮਰ ਹੋਇਆ ਜਾ ਸਕਦਾ। ਕੀ ਹੈ? ਜੇ ਰੋਜ਼ ਦੇ ਮਰਨ ਨਾਲੋਂ, ਨਿਤ ਨਿਤ ਦੇ ਮਰਨ ਨਾਲੋਂ ਤਿਲ ਤਿਲ ਮਰਦੇ ਹੁੰਦੇ, ਗੁਲਾਮੀ ਦੇ ਬੱਦਲ ਛਾਏ ਹੁੰਦੇ, ਕੋਈ ਘੋੜੀ ਨਾ ਰੱਖ ਸਕਦਾ, ਕੋਈ ਆਪਣੀ ਮਰਜ਼ੀ ਦਾ ਕੱਪੜਾ ਨਾ ਪਹਿਨ ਸਕਦਾ। ਉੱਥੋਂ ਦੇ ਕੱਟੜ ਰਾ ਬਾਦਸ਼ਾਹਾਂ ਔਰੰਗਜ਼ੇਬ ਵਰਗਿਆਂ ਦੇ ਇਹੋ ਜਿਹੇ ਕੋਝੇ ਫਰਮਾਨ। ਆਪਣੀ ਮਰਜ਼ੀ ਨਾਲ ਲੜਕੀ ਦਾ ਵਿਆਹ ਵੀ ਨਹੀਂ ਹਿੰਦੂ ਲੋਕ ਕਰ ਸਕਦੇ ਸਨ, ਉਹਨਾਂ ਤੋਂ ਪੁੱਛਣਾ ਪੈਂਦਾ ਤੇ ਉਹ ਫਿਰ ਆਪਦਾ ਹੀ ਫਰਮਾਨ ਬਣਾਉਂਦੇ, ਕਹਿੰਦੇ ਸਾਨੂੰ ਡੋਲਾ ਦੇ ਦੇ ਆਪਣੀ ਧੀ ਦਾ। ਸਤਿਗੁਰੂ ਜੀ ਨੇ ਕਿਹਾ, ਪਲ ਪਲ ਦੀ ਮੌਤ ਨਾਲੋਂ ਇੱਕ ਮੌਤ ਚੁਣ ਲਓ, ਮਰਦਾਂ ਦੀ ਮੌਤ। ਉਹ ਮੌਤ ਜਿਹੜਾ ਇਨਸਾਨ ਮਰੇਗਾ ਨਾ, ਉਹ ਮਰੇਗਾ ਨਹੀਂ, ਉਹ ਅਮਰ ਹੋ ਜਾਏਗਾ, ਉਹਨੂੰ ਸ਼ਹੀਦ ਕਿਹਾ ਜਾਊਗਾ।
ਰੌਸ਼ਨ ਹੋ ਜੇ ਐਸਾ ਮਰਨਾ, ਐਸੀ ਜ਼ਿੰਦਗੀ ਦਾ ਕੀ ਜਿਸ ਵਿੱਚ ਤਿਲ ਤਿਲ ਮਰਨਾ, ਮਰਦਾਂ ਦੀ ਮੌਤ ਮਰੋ, ਰੌਸ਼ਨ ਹੋ ਜੇ ਐਸਾ ਮਰਨਾ। ਉਹ ਬਰਕਤ ਸਤਿਗੁਰੂ ਜੀ ਨੇ ਬਖਸ਼ੀ। ਇੱਕ ਤੁਸੀਂ ਸੰਕਲਪ ਕਰਿਓ, ਵਿਚਾਰ ਕਰਿਓ, ਜਿੱਡੀ ਵੀ ਵੱਡੀ ਆਪਣੇ ਪਰਿਵਾਰ ਤੇ ਸਰੀਰ ਤੇ ਕਿਸੇ ਤੇ ਵਿਪਤਾ ਆ ਜੇ, ਡੋਲਿਆ ਨਾ ਕਰੋ। ਸਿੱਖ ਨੂੰ, ਖਾਲਸੇ ਨੂੰ ਡੋਲਣ ਦੀ ਬਿਲਕੁਲ ਜ਼ਰੂਰਤ ਨਹੀਂ। ਦਸਵੇਂ ਸਤਿਗੁਰੂ ਜੀ ਦਾ ਜੀਵਨ ਸਾਹਮਣੇ ਲਿਆ ਕਰੋ, ਸਾਹਮਣੇ। ਜ਼ਿੰਦਗੀ ਦੇ ਬਿਆਲੀ ਸਾਲ ਸਤਿਗੁਰੂ ਜੀ ਦੇ ਮਹਿਮਾ ਵਿੱਚ ਲੰਘੇ, ਮਹਿਮਾ ਚ ਉਦੋਂ ਵੱਡਾ ਕੋਈ ਦੁੱਖ ਕਿਸੇ ਤੇ ਆ ਨਹੀਂ ਸਕਦਾ। ਔਰ ਚੌਦਾਂ ਜੰਗਾਂ ਲੜੀਆਂ ਆਪਣੀ ਜ਼ਿੰਦਗੀ 'ਚ, ਚੌਦਾਂ ਤੋਂ ਜੇਤੂ ਵੀ ਰਹੇ, ਪਰ ਕਦੇ ਉਹਨਾਂ ਦੀ ਜੰਗ ਦਾ ਕਾਰਨ ਜ਼ਮੀਨ ਦੱਬਣ ਦੱਬਣ ਦਾ ਨਹੀਂ ਹੁੰਦਾ ਸੀ, ਕੋਈ ਰਾਜ ਕਾਇਮ ਕਰਨ ਦਾ, ਨਾਮ ਚਲਾਉਣ ਦਾ ਨਹੀਂ ਹੁੰਦਾ ਸੀ। ਆਮ ਤੌਰ ਤੇ ਜਿਹੜੇ ਜੰਗ ਹੋਏ ਨਾ, ਜਲ ਦੋਰੂ ਜ਼ਮੀਨ ਖਾਤਰ ਹੋਏ। ਦਸਵੇਂ ਸਤਿਗੁਰੂ ਜੀ ਦੇ ਸਰਬੱਤ ਦੇ ਭਲੇ ਲਈ, ਲੋੜਵੰਦਾਂ ਦੀ ਸਹਾਇਤਾ ਲਈ ਔਰ ਪੰਥ ਦੇ ਚੜ੍ਹਦੀ ਕਲਾ ਲਈ ਹੋਏ ਨੇ। ਜਦੋਂ ਜਨਮ ਹੋਇਆ ਪਟਨੇ ਦੀ ਧਰਤੀ ਤੇ, ਪਿਤਾ ਜੀ ਕੋਲ ਨਹੀਂ, ਪਿਤਾ ਦਾ ਵਿਯੋਗ। ਅਨੰਦਪੁਰ ਸਾਹਿਬ ਆਏ, ਨੌ ਸਾਢੇ ਨੌ ਸਾਲ ਦੀ ਉਮਰ ਵਿੱਚ ਪਿਤਾ ਜੀ ਨੂੰ ਸ਼ਹਾਦਤ ਲਈ ਤੋਰਤਾ, ਫੇਰ ਪਿਤਾ ਤੋਂ ਵਾਂਝੇ। ਔਰ ਚਾਰ ਪੁੱਤਰ ਹੋਏ, ਚਾਰੇ ਸਰਬੱਤ ਲਈ ਕੁਰਬਾਨ ਕਰਤੇ। ਸੁੱਖ ਦਾ ਸਾਹ ਕਦੇ ਜ਼ਿੰਦਗੀ 'ਚ ਲਿਆ ਨਹੀਂ, ਪਰ ਸਤਿਗੁਰੂ ਜੀ ਦੀ ਬਰਕਤ ਵੇਖੋ, ਆਪਾਂ ਥੋੜੇ ਜਿਹਾ ਮੁਸ਼ਕਲ ਪੈ ਜੇ ਘਬਰਾ ਜਾਂਦੇ ਆ, ਰੱਬ ਨੂੰ ਉਲਾਂਭੇ ਦੇਣ ਲੱਗ ਜਾਂਦੇ ਆ ਤੇ ਐਂ ਡੋਲਣ ਲੱਗ ਜਾਂਦਾ ਮਨ। ਸਤਿਗੁਰੂ ਜੀ ਨੇ ਫੇਰ ਵੀ ਕਿਹਾ, ਸੂਲ ਸੁਰਾਹੀ ਖੰਜਰ ਪਿਆਲਾ ਵਿੰਗ ਕਸਾਈਆਂ ਦਾ ਸਹਿਣਾ, ਉਹ ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ ਰਹਿਣਾ। ਵਾਹਿਗੁਰੂ, ਜੇ ਤੇਰੀ ਬਰਕਤ, ਜੇ ਤੇਰੀ ਕਿਰਪਾ ਇਸੇ ਵਿੱਚ ਹੀ ਹੈ, ਤੇਰੀ ਰਜ਼ਾ ਹੈ, ਤਾਂ ਫਿਰ ਮੈਨੂੰ ਇਸ ਵਿਪਤਾ ਦਾ ਵੀ ਕੋਈ ਦੁੱਖ ਨਹੀਂ ਹੈ, ਬਲਕਿ ਮੈਂ ਤੇਰੀ ਰਜ਼ਾ ਵਿੱਚ ਪ੍ਰਸੰਨ ਹਾਂ। ਆਓ ਉਸ ਪਵਿੱਤਰ ਆਤਮਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਸ ਜਿਵੇਂ ਸ਼ਾਇਰ ਨੇ ਲਿਖਿਆ, ਉਹ ਮੇਰੇ ਸਾਥੀਆਂ ਤੋਂ ਪਿਆਰ ਸਹਿਤ ਹੈ, ਇਉਂ ਸਰਵਣ ਕਰੋ।
ਜਿਹਦੇ ਜਨਮੇ ਤੋਂ ਦੇਵਤੇ ਖੁਸ਼ ਹੋਏ, ਗਾਏ ਮੰਗਲ ਸੀ ਪਰੀਆਂ ਨੇ ਆਣ ਧਰਤੇ। ਭੀਖਮ ਸ਼ਾਹ ਜੇ ਕਰਨ ਦੀਦਾਰ ਜੀ ਦਾ, ਸਣੇ ਚੇਲਿਆਂ ਬਹਿ ਗਏ ਸੀ ਆਣ ਦਰ ਤੇ।
ਉਦੋਂ ਸਰਬ ਲਕਾਈ ਨੂੰ ਚਾ ਚੜਿਆ, ਕਹਿਣ ਆ ਗਿਆ ਦਸ ਅਵਤਾਰ ਹੈ ਜੀ। ਉਹ ਸੱਸਾ ਅਸਬਾਰ ਜਰਨੈਲ ਤਾਈਂ ਹੱਥ ਜੋੜ ਸਾਡੀ ਨਮਸਕਾਰ ਹੈ ਜੀ।
ਉਹ ਖੇਡੀ ਤੀਰ ਕਮਾਨਾਂ ਦੀ ਖੇਡ ਜੀਣੇ, ਸਾਰ ਪਾਰ ਲੰਘਾਏ ਸੀ ਗਾਗਰਾਂ ਚੋਂ। ਕੰਗਣ ਸੁੱਟ ਕੇ ਦੂਸਰਾ ਆਖਿਆ ਸੀ, ਇੱਥੋਂ ਲੱਭ ਲੋ ਮਾਤਾ ਜੀ ਸਾਗਰਾਂ ਚੋਂ।
ਆਉਣ ਹਾਰ ਬਹਿਮਾਂ ਦੇ ਹੁੰਦੇ ਪੱਤ ਚਿਕਣੇ, ਛੋਟੀ ਉਮਰੇ ਆਉਂਦਾ ਨਖਾਰ ਹੈ ਜੀ। ਉਸ ਸਾਹ ਅਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਉਹ ਜਦੋਂ ਜ਼ੁਲਮੀ ਔਰੰਗੇ ਨੇ ਜ਼ੋਰ ਫੜਿਆ, ਉੱਚੀ ਕੁਲਾਂ ਦੇ ਲੋਕ ਖਵਾਰ ਹੋਏ। ਤਿਲਕੇ ਜੰਜੂ ਦੀ ਰੱਖਿਆ ਕਰੋ ਸਾਡੀ, ਨੌਵੇਂ ਗੁਰਾਂ ਦੇ ਕੋਲ ਲਾਚਾਰ ਰੋਏ।
ਉਹ ਜਿਹਨੇ ਆਖਿਆ ਪਿਤਾ ਜੀ ਸੀਸ ਦੇ ਕੇ ਬੇੜਾ ਹਿੰਦ ਦਾ ਲਾਵਣਾ ਪਾਰ ਹੈ ਜੀ। ਉਸ ਸਾਹ ਅਸਵਾਰ ਦਸ਼ਮੇਸ਼ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਉਹ ਸ਼ਹਿਨਸ਼ਾਹ ਜਾਂ ਵੇਖ ਕੇ ਠਾਠ ਜੀ ਦਾ, ਚੋਰ ਚਿੱਤ ਸੀ ਅੱਖ ਚਰਾਉਣ ਲੱਗੇ। ਜਿਹਦੇ ਸੁਣਨ ਘਰ ਦੀ ਗੂੰਜ ਤਾਈਂ, ਬਾਈ ਧਾਨ ਸੀ ਸਭੇ ਘਬਰਾਉਣ ਲੱਗੇ।
ਉਹ ਜਿਹਨੇ ਯੁੱਧ ਬੰਗਾਣੀ ਦਾ ਜਿੱਤ ਕੇ ਤੇ ਨਾਰਾ ਫਤਿਹ ਦਾ ਦਿੱਤਾ ਆਚਾਰ ਹੈ ਜੀ। ਉਸ ਦਸ਼ਮੇਸ਼ ਗੁਰੂ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਉਹ ਸੰਤ ਉਬਾਰਨੇ ਦੁਸ਼ਟ ਸ਼ਿੰਗਾਰਨੇ ਦਾ ਵਾਅਦਾ ਪੂਰਾ ਅਕਾਲ ਦਾ ਕਰਨ ਦੇ ਲਈ, ਦੱਬੇ ਕੁਚਲੇ ਲਤਾੜਿਆਂ ਵਿੱਚ ਲੋਕਾਂ, ਗੈਰਤ ਅਣਖ ਤੇ ਆਣ ਨੂੰ ਭਰਨ ਦੇ ਲਈ।
ਉਹ ਗਲੋਂ ਜੂੜਾ ਗੁਲਾਮੀ ਦਾ ਲਾਹੁਣ ਦੇ ਲਈ ਜੈਜ ਚੁੱਕਣੀ ਕਿਹਾ ਤਲਵਾਰ ਹੈ ਜੀ। ਉਸ ਸਾਹ ਅਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਉਹ ਜੱਟ ਨਾਈ ਤੇ ਖੱਤਰੀ ਚੌਰ ਸਿੰਬੇ, ਤਾਂ ਹੀ ਇੱਕੋ ਹੀ ਬਾਟੇ ਛਕਾਇਆ ਜਿਹਨੇ, ਅੰਮ੍ਰਿਤ ਪਿਆਲ ਕੇ ਗਿੱਦੜੋਂ ਸ਼ੇਰ ਕੀਤੇ, ਬਾਜ ਚਿੜੀਆਂ ਦੇ ਕੋਲੋਂ ਤੜਵਾਇਆ ਜਿਹਨੇ।
ਉਹ ਕੰਘਾ ਕੜਾ ਕਛਹਿਰਾ ਕਿਰਪਾਨ ਦੇ ਕੇ ਬਖਸ਼ੀ ਖਾਲਸੇ ਤਾਈਂ ਦਸਤਾਰ ਹੈ ਜੀ। ਉਸ ਸਾਹ ਅਸਵਾਰ ਦਸਮੇਸ਼ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ
ਉਹ ਆਨੰਦਪੁਰ ਚਮਕੌਰ ਦੇ ਜੰਗ ਲੜ ਕੇ, ਕਿਹੜਾ ਦਸੀਏ ਕਸ਼ਟ ਸਹਾਰਿਆ ਨਾ, ਜਿਹਦਾ ਵਿਛੜਿਆ ਆਰ ਪਰਿਵਾਰ ਸਾਰਾ, ਪਰ ਫੇਰ ਵੀ ਹੌਸਲਾ ਹਾਰਿਆ ਨਾ।
ਜੀ। ਓ ਕਾਂਸ਼ੀ ਗੁਰੂ ਤਲਵੰਡੀਓਂ ਬਲ ਦੇ ਕੇ ਓਏ ਦਿੱਤਾ, ਦੱਲੇ ਦਾ ਤੋੜ ਹੰਕਾਰ ਹੈ ਜੀ। ਉਸ ਸਾਹ ਅਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਉਹ ਜਿਹਨੇ ਲਿਖ ਔਰੰਗੇ ਨੂੰ ਜ਼ਫਰਨਾਮਾ, ਜੰਗ ਲੜਿਆ ਖਦਰਾਣੇ ਦੀ ਢਾਬ ਜਾ ਕੇ, ਕਾਣਾ ਦੈਂਤ ਬਠਿੰਡਿਓਂ ਕੱਢ ਕੇ ਤੇ ਦਮ ਮਾਰਿਆ ਦਮ ਦਮੇ ਸਾਹਿਬ ਜਾ ਕੇ।
ਓ ਪਹੁੰਚ ਤਖਤ ਹਜ਼ੂਰ ਜੀ ਸਾਹਿਬ ਜਾ ਕੇ, ਜੋਤ ਰਲਕੀ ਨਾਲ ਕਰਤਾਰ ਹੈ ਜੀ। ਉਸ ਸਾਹ ਅਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਉਹ ਬਹਾਦਰ ਸ਼ਾਹ ਨਾਲ ਦਿੱਲੀਓਂ ਕੂਚ ਕਰਕੇ ਪਹੁੰਚਿਆ ਦੱਖਣ ਦੇ ਵਿੱਚ ਨੰਦੇੜ ਜਾ ਕੇ, ਦੇ ਕੇ ਥਾਪੜਾ ਬੰਦੇ ਨੂੰ ਕਿਹਾ ਜੀਣੇ, ਜਾ ਤੂੰ ਭਿੜੀ ਪੰਜਾਬ ਵਿੱਚ ਭਿੜ ਜਾ ਕੇ।
ਠੀਕ। ਓ ਲੰਡੇ ਪਿੰਡ ਦਾ ਕਵੀ ਗੁਰਮੇਲ ਸਿੰਘ ਜੀ, ਉਹ ਤਾਂ ਮਾਣ ਦਾ ਨੇਕੋ ਪਿਆਰ ਹੈ ਜੀ।
ਉਸ ਸ਼ਾਹ ਅਸਵਾਰ ਜਰਨੈਲ ਤਾਈਂ
ਹੱਥ ਜੋੜ ਕੇ ਸਾਡੀ ਨਮਸਕਾਰ ਹੈ ਜੀ।
ਨਮਸਕਾਰ ਹੈ ਜੀ।
ਸਤਿਗੁਰੂ ਕਲਗੀਧਰ ਪਾਤਸ਼ਾਹ ਦੇ ਜੀਵਨ ਨੂੰ ਕੋਟਨ ਕੋਟ ਵਾਰ ਨਮਸਕਾਰ ਹੈ। ਸਾਰੀਆਂ ਗੁਰਸੰਗਤਾਂ ਪਿਆਰ ਸਹਿਤ ਇੱਕ ਵਾਰੀ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੁਝ ਕਲਗੀਧਰ ਪਾਤਸ਼ਾਹ ਜੀ ਦੇ ਬਖਸ਼ੀ ਹੋਈ ਬਰਕਤ ਕਿਵੇਂ ਕੰਮ ਕਰਦੀ ਹੈ, ਕਿਵੇਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸਤਿਗੁਰੂ ਜੀ ਨੇ ਕਿਰਤਾਰਥ ਕਰਕੇ ਚਿੜੀਆਂ ਨੂੰ ਬਾਜਾਂ ਨਾਲ ਲੜਨ ਦੇ ਕਾਬਲ ਬਣਾਇਆ ਤੇ ਕਿਵੇਂ ਉਹਨਾਂ ਨੇ ਕਾਰਨਾਮੇ ਕੀਤੇ, ਉਹ ਇੱਕ ਵਾਰਤਾ ਰਾਹੀਂ ਸਾਂਝਾ ਕਰਾਂਗੇ। ਆਓ ਥੋੜ੍ਹੀ ਜਿਹੀ ਇਕਾਗਰਤਾ ਬਣਾਉਣ ਖਾਤਰ ਆਪਾਂ ਮਾਨਯੋਗ ਕੁਲਵਿੰਦਰ ਸਿੰਘ ਜੀ ਮੇਰੇ ਸਾਥੀ ਤੋਂ ਇੱਕ ਸ਼ਬਦ ਸਰਵਣ ਕਰਾਂਗੇ।
ਬੇਸ਼ੱਕ ਲੱਖ ਪਹਾੜੀਆਂ ਰਾਹ ਰੋਕਣਾ।